Punjab ਪੁਲਿਸ ਵੱਲੋਂ ਨਸ਼ਿਆਂ ਖਿਲਾਫ ਵੱਡੀ ਮੁਹਿੰਮ ਦੌਰਾਨ ਅੱਜ ਅਜਨਾਲਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਕਿ ਉਹਨਾਂ ਨੇ ਇੱਕ ਨਸ਼ਾ ਤਸਕਰ ਦੀ ਜਾਣਕਾਰੀ ਦੇ ਆਧਾਰ ਤੇ ਕੋਸੋਵਾਲ ਤੁਸੀਂ ਤੋਂ ਪੰਜ ਸੌ ਤੇਈ ਗ੍ਰਾਮ ਹੈਰੋਇਨ ਤੇ ਇੱਕ ਪਿਸਤਲ ਬਰਾਮਦ ਕੀਤਾ ਹੈ। ਜਿਸ ਦੀ ਜਾਣਕਾਰੀ ਦਿੰਦਿਆਂ ਡੀਐਸਪੀ ਗੁਰਿੰਦਰ ਸਿੰਘ ਔਲਖ ਨੇ ਕੀ ਦੱਸਿਆ, ਤੁਸੀਂ ਆਪ ਹੀ ਵੇਖੋ ਤੇ ਸੁਣੋ। aone punjabi tv ਲਈ ਸੁਨੀਲ ਖੋਸਲਾ ਦੀ ਵਿਸ਼ੇਸ਼ ਰਿਪੋਰਟ।
ਬਾਤ ਨਹੀਂ ਕਰਨੀ। ਹਾਂਜੀ ਸਰ, ਕੀ ਮਾਮਲਾ ਜੀ ਸਾਰਾ ਐਨਕਾਊਂਟਰ ਦਾ ਜੀ?
ਔਰ ਦੋ ਮਿੰਟ ਭਾਈ, ਤਿੰਨ ਮਿੰਟ।
ਕੱਲ ਸਾਡੀ ਸੀ ਆਈ ਏ ਦੀ ਟੀਮ ਨੂੰ ਅ, ਇੱਕ ਦੋ ਜਿਹੜੇ ਨੌਜਵਾਨ ਅਰੈਸਟ ਕੀਤੇ ਸੀਗੇ ਜੀ, ਉਹਨਾਂ
ਥੱਲੇ ਰੱਖ
ਹੂੰ
ਦੇ ਕੋਲੋਂ ਇੱਕ ਗਲੋਕ ਪਿਸਟਲ ਜਿਹੜਾ ਰਿਕਵਰ ਕੀਤਾ ਸੀ ਔਰ ਉਸ ਸੰਬੰਧ ਵਿੱਚ ਐਫ I R number ਤਰਤਾਲੀ
ਹੂੰ
ਕੀ ਬੋਲੋ।
ਅਧੀਨ ਧਾਰਾ ਪੱਚੀ ਆਰਮ ਐਕਟ ਥਾਣਾ ਰਮਦਾਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦਰਜ ਰਜਿਸਟਰ ਕਰਕੇ ਉਹਦੀ ਜਿਹੜੀ ਹੈ ਤਫਤੀਸ਼ ਕੀਤੀ।
ਹੂੰ
ਦੌਰਾਨੇ ਤਫਤੀਸ਼ ਅਸੀਂ ਦੋਵਾਂ ਦੋਸ਼ੀਆਂ ਨੂੰ ਕੋਰਟ 'ਚ ਪੇਸ਼ ਕਰਕੇ ਤੇ ਪੁਲਿਸ ਰਿਮਾਂਡ 'ਤੇ ਸੀਗੇ। ਅੱਜ ਪੁਲਿਸ ਰਿਮਾਂਡ ਦੌਰਾਨ ਇੱਕ ਦੋਸ਼ੀ ਪਲਵਿੰਦਰ ਸਿੰਘ ਪਾਲਾ ਸਨ of Gurcharan Singh ਵਾਸੀ ਜੱਟਾ ਨੇ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਤੇ ਦੱਸਿਆ ਵੀ ਉਹਨੇ ਕੁਛ ਅ, ਨਸ਼ੀਲੇ ਪਦਾਰਥ ਤੇ ਅ, ਅਸਲਾ ਜਿਹੜਾ ਆ ਉਹ ਕੱਸੋਵਾਲ ਧੁੱਸੀ ਤੇ ਜਿਹੜਾ ਲਾਗੇ ਰੱਖਿਆ ਲੁਕਾ ਕੇ, ਜੋ ਅੱਜ ਅਸੀਂ ਅਮ, ਸਮੇਤ ਪੁਲਿਸ ਪਾਰਟੀ ਜਿਹੜੀ ਆ ਉਹ ਰਿਕਵਰੀ ਵਾਸਤੇ ਜਦੋਂ ਉਹਨੂੰ ਲੈ ਕੇ ਗਏ, ਉੱਥੋਂ ਉਹਨੇ ਪੰਜ ਸੌ ਤੇਈ ਗ੍ਰਾਮ ਜਿਹੜੀ ਆ ਹੈਰੋਇਨ ਜਿਹੜੀ ਰਿਕਵਰ ਕਰਾਈ ਔਰ ਜਦੋਂ ਵੈਪਨ ਰਿਕਵਰ ਕਰਾਉਣ ਲੱਗਾ ਤਾਂ ਉਹਨੇ ਇੱਕਦਮ ਚਲਾਕੀ ਵਰਤਦਿਆਂ ਹੋਇਆਂ ਉਹ ਵੈਪਨ ਦੇ ਨਾਲ ਪੁਲਿਸ ਪਾਰਟੀ 'ਤੇ ਜਿਹੜੇ ਆ ਦੋ ਫਾਇਰ ਕੀਤੇ, ਜੋ ਪੁਲਿਸ ਪਾਰਟੀ ਨੇ ਆਪਣੇ ਬਚਾਅ ਲਈ ਜਦੋਂ ਫਾਇਰ ਕੀਤਾ ਤਾਂ ਉਹਦੀ ਇੱਕ ਲੱਤ ਦੇ ਵਿੱਚ ਫਾਇਰ ਲੱਗਾ ਜੀ।
ਹੂੰ ਹੂੰ ਹੂੰ
ਤੁਰੰਤ ਅਸੀਂ ਉਹਦੇ ਅ, ਜਿਹੜਾ ਹੈਗਾ ਮੈਡੀਕਲ ਟੀਮ ਦਾ ਪ੍ਰਬੰਧ ਕਰਕੇ ਤੇ ਉਹਨੂੰ ਮੁੱਢਲੀ ਸਹਾਇਤਾ ਵਾਸਤੇ ਜਿਹੜਾ ਸਿਵਲ ਹਸਪੀਟਲ ਰਮਦਾਸ ਲੈ ਕੇ ਆਏ ਹਾਂ ਜੀ। ਇਸ ਵਕਤ ਜਿਹੜੀ ਉਹਨੂੰ ਫਸਟ ਏਡ ਦਿੱਤੀ ਜਾ ਰਹੀ ਹੈ, ਡਾਕਟਰ ਉਹਦਾ ਇਲਾਜ ਕਰ ਰਹੇ ਨੇ ਔਰ ਬਾਕੀ ਜਿਹੜੀ ਸਾਡੀ ਤਫਤੀਸ਼ ਜਾਰੀ ਹੈ ਜੀ।
ਸਰ, ਜਿਹੜੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤੇ ਗਏ, ਤੁਹਾਡੇ ਵੀ ਕਿਸੇ ਜਿਹੜਾ ਮੁਲਾਜ਼ਮ ਦੇ ਉੱਤੇ ਲੱਗੇ ਸੀ?
ਅ, ਨਹੀਂ ਜੀ, ਅ, ਪਰਮਾਤਮਾ ਦੀ ਮਿਹਰ ਨਾਲ ਸਾਡੇ ਜਿਹੜੇ ਮੁਲਾਜ਼ਮ ਸਾਰੇ ਸੁਰੱਖਿਅਤ ਨੇ ਜੀ, ਅ, ਬਚਾਅ ਹੋ ਗਿਆ ਤੇ ਤੁਰੰਤ ਫਿਰ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਤੇ ਹੁਣ ਅੱਗੇ ਜਿਹੜਾ ਇਹਦਾ ਇਲਾਜ ਚੱਲ ਰਿਹਾ ਤੇ ਬਾਕੀ ਸਾਡੀ ਤਫਤੀਸ਼ ਜਾਰੀ ਆ।
ਹੂੰ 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 ਹੂੰ
ਹੁਣ ਇਹਦੇ ਕਿਹਦੇ ਕਿਹਦੇ ਬੰਦਿਆਂ ਨਾਲ ਸੰਬੰਧ ਸੀਗੇ, ਕਿਹਦੇ ਕਹਿਣ 'ਤੇ ਇਹ ਸਾਰਾ ਕੁਝ ਕਰ ਰਿਹਾ ਸੀਗਾ ਤੇ ਇਸ ਜਿਹੜੇ ਇਹਦੇ ਬ- ਅਸਲੇ ਦੇ ਨਾਲ ਇਹਨਾਂ ਨੇ ਕੀ ਵਾਰਦਾਤਾਂ ਕਰਨੀਆਂ ਸੀ, ਇਹ ਸਾਡੇ ਆਉਣ ਵਾਲੇ ਜਿਹੜੀ ਅਸੀਂ ਇਹ 'ਚ ਤਫਤੀਸ਼ ਦੌਰਾਨ
ਹੂੰ ਹੂੰ ਸਰ, ਕੋਈ ਲਿੰਕ ਮਿਲੇ ਇਹਦੇ ਪਿਛੋਕੜ 'ਚ ਕੁਛ?
ਅ, ਫਿਲਹਾਲ ਸਾਡੇ ਕੋਲ ਇਹ ਰਿਮਾਂਡ 'ਤੇ ਨੇ ਜੀ। ਅਸੀਂ ਇਹ ਸਾਰੇ ਲਿੰਕ ਜਿਹੜੇ ਸਾਰੇ ਕਲੀਅਰ ਕਰਾਂਗੇ ਔਰ ਇਹਨਾਂ ਜੋ ਵੀ ਜਿਸ ਨਾਲ ਵੀ ਇਹ ਲਿੰਕਡ ਹੋਏ ਉੱਥੋਂ ਤੱਕ ਪਹੁੰਚ ਕੇ ਜਿਹੜੇ ਆ।
ਲੱਗਦਾ ਕਿ ਬਾਰਡਰ ਬਿਲਕੁਲ ਲਾਗੇ ਆ, ਕੋਈ ਪਾਰ ਵੀ ਲਿੰਕ ਹੋ ਸਕਦੇ ਆ?
ਬਿਲਕੁਲ ਹੋ ਸਕਦੇ ਆ ਜੀ, ਜੇ ਇਹ ਚੀਜ਼ਾਂ ਸਾਹਮਣੇ ਆਉਣਗੀਆਂ ਤੇ ਅਸੀਂ ਕਾਨੂੰਨ ਮੁਤਾਬਕ ਉੱਤੇ ਕਾਰਵਾਈ ਕਰਾਂਗੇ।
ਗਲਤ ਅਨਸਰਾਂ ਨੂੰ ਤਾੜਨਾ?
ਇਹ ਗਲਤ ਅਨਸਰਾਂ ਨੂੰ ਤੇ ਇਹੀ ਤਾੜਨਾ ਵਾ ਜੀ, ਜਾਂ ਤੇ ਪੰਜਾਬ ਛੱਡ ਜਾਣ ਤੇ ਜਾਂ ਮੁੱਖ ਧਾਰਾ 'ਚ ਸ਼ਾਮਲ ਹੋ ਜਾਣ, ਕਿਉਂਕਿ ਮਾੜੇ ਕੰਮ ਦਾ ਜਿਹੜਾ ਹਮੇਸ਼ਾ ਮਾੜਾ ਨਤੀਜਾ ਹੁੰਦਾ ਵਾ। ਨੌਜਵਾਨਾਂ ਨੂੰ ਇਹੋ ਆ ਵੀ ਜਿਹੜੇ ਵੀ ਇਸ ਗਲਤ ਰਸਤੇ 'ਤੇ ਪਏ ਨੇ, ਉਹ ਸੁਧਰ ਕੇ ਤੇ ਆਪਣੇ ਤੇ ਆਪਣੇ ਪਰਿਵਾਰ ਨੂੰ ਜਿਹੜਾ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ, ਕਿਉਂਕਿ ਜਦੋਂ ਵੀ ਇਹੋ ਜਿਹੀ ਪ੍ਰੋਬਲਮ ਆਉਂਦੀ ਆ ਤੇ ਪਰਿਵਾਰ ਵੀ ਕਾਨੂੰਨੀ ਜਿਹੜੀਆਂ ਉਲਝਣਾਂ 'ਚ ਜਿਹੜਾ ਉਲਝਦਾ ਹੈ ਤੇ ਆਪ ਵੀ ਜਿਹੜੀ ਇਹਨਾਂ ਦੀ ਜ਼ਿੰਦਗੀ ਖਰਾਬ ਹੁੰਦੀ ਆ। ਤੇ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਔਰ ਮਾੜੇ ਅਨਸਰਾਂ ਨੂੰ ਇਹੀ ਤਾੜਨਾ ਆ ਵੀ ਕਿਸੇ ਵੀ ਤਰ੍ਹਾਂ ਇਹ ਪੰਜਾਬ ਜਿਹੜੀ ਪੰਜਾਬ ਪੁਲਿਸ ਆ, ਉਹਦੇ ਤੁਸੀਂ ਕਿਸੇ ਵੀ ਕੰਮ 'ਚ ਵਿਘਨ ਨਹੀਂ ਪਾ ਸਕਦੇ, ਔਰ ਪੰਜਾਬ ਪੁਲਿਸ ਦਾ ਕੰਮ ਲੋਕਾਂ ਦੀ ਸੁਰੱਖਿਆ ਵਾਸਤੇ ਹਰ ਵਕਤ ਜਿਹੜੀ ਹਾਜ਼ਰ ਆ ਔਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਜਿਹੜੀ ਪੰਜਾਬ ਪੁਲਿਸ ਆਪਣਾ ਕੰਮ ਕਰਦਾ ਰਹੇ।